ਪਿੰਡ ਔੜ ਦੇ ਵਿੱਚ ਨਸ਼ੇ ਦੇ ਖਿਲਾਫ ਐਕਸ਼ਨ ਲਿਆ ਗਿਆ ਹੈ। ਨਸ਼ਾ ਤਸਕਰ ਦੀਆਂ ਦੁਕਾਨਾਂ ਤੇ ਬੁਲਡੋਜ਼ਰ ਚੱਲਿਆ, ਪੰਚਾਇਤ ਦੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਸੀ। ਦੱਸਦੇ ਕਿ ਕਬਜ਼ਾ ਕਰਕੇ ਹੋਏ ਬਣਾਏ ਹੋਈਆਂ ਪੰਜ ਦੁਕਾਨਾਂ ਜਿਹੜੀਆਂ ਨੇ ਉਸ ਨੂੰ ਢਾਹ ਦਿੱਤਾ ਗਿਆ ਹੈ। ਪ੍ਰਸ਼ਾਸਨ ਨੇ ਦੁਕਾਨਾਂ ਤੇ ਪੀਲਾ ਪੰਜਾ ਚਲਾਇਆ। ਨਸ਼ਾ ਤਸਕਰ ਦੀਆਂ ਦੁਕਾਨਾਂ ਤੇ ਬੁਲਡੋਜ਼ਰ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਦੱਸਦੀ ਹੈ ਕਿ ਪੰਜ ਦੁਕਾਨਾਂ ਜਿਹੜੀਆਂ ਨੇ ਉਸ ਨੂੰ ਢਾਇਆ ਗਿਆ ਹੈ। Nawanshahr ਦੇ ਪਿੰਡ ਔੜ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ। Nawanshahr ਦੇ ਔੜ ਦੇ ਵਿੱਚ ਨਸ਼ੇ ਦੇ ਖਿਲਾਫ ਇਹ ਐਕਸ਼ਨ ਜਿਹੜਾ ਹੈ ਲਿਆ ਗਿਆ ਹੈ।
ਇਹ ਬਹੁਤ ਦੇਰ ਬਾਅਦ ਇਹ ਜਾਣੀ ਕਹਿਣ ਦਾ ਮਤਲਬ ਇਹ ਕਾਰਵਾਈ ਹੋਈ ਆ, ਪਰ ਹੋਈ ਬਹੁਤ ਵਧੀਆ ਆ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਜਾਣੀ ਕਹਿਣ ਦਾ ਮਤਲਬ ਨਸ਼ਾ ਤਸਕਰਾਂ ਨੂੰ ਇਹ ਇਦਾਂ ਦੇ ਕਾਰੋਬਾਰ ਬੰਦ ਕਰਨ ਤੇ ਇਦਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਇਹ ਢਹਿ ਰਹੀਆਂ ਤੇ ਢਹਿੰਦੀਆਂ ਹੀ ਰਹਿਣੀਆਂ ਆ।
ਸਰਪੰਚ ਸਾਹਿਬ, ਤੁਹਾਡੇ ਸਾਥੀ ਜਿਹੜੇ ਆਪਣੇ ਐਂਟੀ ਡਰੱਗ ਕਮੇਟੀ ਦੇ ਆ, ਉਹ ਨਹੀਂ ਨਜ਼ਰ ਆ ਰਹੇ।
ਅਹ ਕਮਲਜੀਤ ਸਾਜਨ ਅੱਜ ਆਪਣਾ ਕਮਲਜੀਤ ਸਾਜਨ ਦੀ ਕੋਰਟ ਦੇ ਵਿੱਚ ਤਰੀਕ ਸੀਗੀ, ਇਸ ਕਰਕੇ ਉਹ ਥੋੜਾ ਜਿਹਾ ਲੇਟ ਹੋ ਗਏ ਆ। ਉਹ ਆਪਣੇ ਨਾਲ ਹੀ ਆ, ਹਰ ਟਾਈਮ ਆਪਣੇ ਨਾਲ ਹੀ ਰਹਿੰਦੇ ਆ ਤੇ ਹਰ ਜਾਣੀ ਕਹਿਣ ਦਾ ਮਤਲਬ ਇਸ ਮੂਵਮੈਂਟ ਵਿੱਚ ਉਹਨਾਂ ਦਾ ਸਾਥ ਬਰਾਬਰ ਰਿਹਾ।
ਔਰ ਵੀ Nawanshahr ਦੇ ਵਿੱਚ ਖੜੇ ਹੈਗੇ ਆ। ਇਹ ਜਿਹੜੀ ਤੁਸੀਂ ਪ੍ਰਾਪਰਟੀ ਪੁੱਛ ਰਹੇ ਹੋ, ਇਹ ਰਾਜ ਉਰਫ ਦੇਬੀ ਨਾਮ ਤੇ ਨਜਾਇਜ਼ ਕੀਤਾ ਸੀਗਾ। ਇਹ ਸਿਵਲ ਪ੍ਰਸ਼ਾਸਨ ਸਾਨੂੰ ਸਿਕਿਉਰਿਟੀ ਲਈ ਲਿਖਿਆ ਗਿਆ ਸੀ। ਇਹ ਪੰਚਾਇਤ ਕ੍ਰਿਮੇਸ਼ਨ ਲੈਣਗੇ ਤੇ ਅਸੀਂ ਇੱਥੇ ਭਾਰੀ ਬਾਤ ਕੀਤੀ ਹੋਈ ਹੈ ਤਾਂ ਕਿ ਕੋਈ ਲਾਅ ਆਰਡਰ ਦੀ ਦਿੱਕਤ ਨਾ ਆਵੇ। ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ, ਜਿਹੜਾ ਇਹ ਦੇਵਰਾਜ ਉਰਫ ਦੇਬੀ ਹੈ, ਇਹਦੇ ਖਿਲਾਫ ਟੋਟਲ ਤੇਰਾਂ ਐਨਡੀਪੀਐਸ ਦੇ ਮੁਕੱਦਮੇ ਹੈਗੇ ਆ ਤੇ ਹੋਰ ਆਈਪੀਸੀ ਦੇ ਮੁਕੱਦਮੇ ਆ। ਟੋਟਲ ਅਠਾਰਾਂ ਮੁਕੱਦਮੇ ਇਸ ਦੇ ਖਿਲਾਫ ਹੈਗੇ ਆ ਤੇ ਇਸਨੇ ਜਿਹੜਾ ਇਸ ਲੈਂਡ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਤੇ ਇਹ ਸਿਵਲ ਪ੍ਰਸ਼ਾਸਨ ਦੇ ਆਰਡਰ ਨਾਲ ਹੀ ਅਸੀਂ ਇਹਨੂੰ ਰੀਪੋਸੈਸ ਜਿਹੜਾ ਹੈਗਾ ਪੰਚਾਇਤ ਨੂੰ ਅਸੀਂ ਕਰਵਾ ਰਹੇ ਹੈਗੇ।
ਏਰੀਆ ਕਿਤਨਾ ਹੈ ਸਰ ਜਿਹੜਾ ਕਬਜ਼ਾ ਕੀਤਾ ਸੀ?
ਇਹ ਜੀ ਮੈਨੂੰ ਹੁਣੀ ਅ, ਜਿਹੜਾ ਇੱਥੇ ਆ ਕੇ ਹੀ ਪਤਾ ਲੱਗਿਆ ਕਿ ਇਹ ਕੁਝ ਪੱਚੀ ਮਰਲੇ ਦੇ ਅਰਾਊਂਡ ਜਿਹੜਾ ਕਬ- ਅ, ਬ- ਕਬਜ਼ਾ ਬਣਦਾ ਹੈਗਾ। ਕੁਝ ਅੱਗੇ ਇਹਨਾਂ ਨੇ ਸ਼ਾਪਸ ਪਾਈਆਂ ਹੋਈਆਂ, ਕਮਰਸ਼ੀਅਲ ਸ਼ਾਪਸ, ਤੇ ਪਿੱਛੇ ਵੀ ਕਾਫੀ ਜਗ੍ਹਾ ਹੈਗੀ ਜਿਹੜੀ ਉਹ ਇਹਨਾਂ ਸਰਕਾਰੀ ਮੱਲੀ ਹੋਈ ਹੈ ਇੱਥੇ।
ਕਬਜ਼ਾ ਕਦੋਂ ਕੀਤਾ ਹੋਇਆ?
ਹਾਂਜੀ, ਇਹ ਜੀ ਅ, ਸਾਨੂੰ ਪ- ਇਹ ਪਤਾ ਲੱਗਿਆ ਕਿ ਇਹਨੇ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਕਬਜ਼ਾ ਕੀਤਾ ਹੈ।
ਕਬਜ਼ਾ ਕਬ ਤੋਂ ਕੀਤਾ ਹੋਇਆ?
ਮੈਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਔੜ ਦੇ ਵਿੱਚ ਜਿਹੜਾ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਢਾਈ ਸੌ ਢਾਈ ਕਰੋੜ ਤੋਂ ਉੱਤੇ ਜਿਹੜੀ ਪ੍ਰਾਪਰਟੀ ਹੈ ਉਹ ਫਰੀਜ਼ ਕਰਾਈ ਹੈ ਤੇ ਉਹਦੇ ਵਿੱਚੋਂ ਇੱਕ ਕਰੋੜ ਤੋਂ ਉੱਤੇ ਦੀ ਪ੍ਰਾਪਰਟੀ ਸਿਰਫ ਔੜ ਥਾਣੇ ਦੀ ਹੈਗੀ ਹੈ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ, ਜਦੋਂ ਯੁੱਧ ਨਸ਼ਾ ਵਿਰੁੱਧ ਜਦੋਂ ਤੋਂ ਮੁਹਿੰਮ ਸ਼ੁਰੂ ਹੋਈ ਹੈ, ਅਸੀਂ ਜ਼ਿਲ੍ਹਾ Nawanshahr ਦੇ ਵਿੱਚ ਦੋ ਸੌ ਤਰਵੰਜਾ ਐਨਡੀਪੀਐਸ ਦੇ ਮੁਕੱਦਮੇ ਜਿਹੜੇ ਉਹ ਦਰਜ ਕੀਤੇ ਹੈ ਤੇ ਦੋ ਸੌ ਤਿਰਾਸੀ ਬੰਦਿਆਂ ਨੂੰ ਫੜ ਕੇ ਅਸੀਂ ਜੇਲ੍ਹ ਭੇਜਿਆ ਹੈਗਾ। ਕਈ ਵਾਰੀ ਇਹ ਆਂਦਾ ਹੈਗਾ ਜੀ ਛੋਟੀ ਰਿਕਵਰੀ ਹੈਗੀ ਆ, ਪਰ ਉਹ ਸਾਰੇ ਪੈਡਲਰ ਹੈਗੇ ਨੇ ਜਿਹੜੇ ਪੈਡਲਿੰਗ ਕਰਦੇ ਨੇ ਸਟਰੀਟ ਦੇ ਵਿੱਚ, ਅਸੀਂ ਉਹਨਾਂ ਨੂੰ ਵੀ ਭੇਜਿਆ ਤੇ ਕੁਝ ਤੋਂ ਸਾਨੂੰ ਜ਼ਿਆਦਾ ਰਿਕਵਰੀ ਵੀ ਹੋਈ ਹੈ, ਸੌ ਗ੍ਰਾਮ, ਡੇਢ ਸੌ ਗ੍ਰਾਮ ਇੱਥੋਂ ਤੱਕ ਵੀ ਰਿਕਵਰੀ ਹੈਗੀ।
ਸਰ,
ਪਹਿਲਾਂ ਨੋਟਿਸ
ਆ ਬਿਲਕੁਲ ਜੀ, ਬਿਲਕੁਲ, ਜੋ ਲੀਗਲ ਪ੍ਰੋਸੈਸ ਹੈ ਉਹ ਸਾਰਾ ਸਿਵਲ ਪ੍ਰਸ਼ਾਸਨ ਵੱਲੋਂ ਫੋਲੋ ਕੀਤਾ ਗਿਆ। ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ, ਬਕਾਇਦਾ ਅਨਾਉਂਸਮੈਂਟ ਵੀ ਕੀਤੀ ਗਈ।
ਇਹਨਾਂ ਵੱਲੋਂ ਇਹਨਾਂ ਵੱਲੋਂ ਪੱਖ ਨਹੀਂ ਰੱਖਿਆ ਗਿਆ, ਕੋਈ ਪੱਖ ਨਹੀਂ ਰੱਖਿਆ?
ਉਹ ਤਾਂ ਤੁਹਾਨੂੰ ਜੀ ਸਾਰਾ ਅ, ਸਿਵਲ ਪ੍ਰਸ਼ਾਸਨ ਹੀ ਦੱਸ ਸਕਦੇ ਆ।